ਤੁਸੀਂ ਦਰਸ਼ਨ ਕਰ ਰਹੇ ਹੋ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਉਹਨਾਂ ਦੇ ਜਨਮ ਸਥਾਨਾਂ ਦੇ ਦਰਸ਼ਨ ਕਰ ਰਹੇ ਹਾਂ ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਬਹੁਤ ਸੋਹਣਾ। ਇੱਥੇ ਹੀ ਗੁਰੂ ਸਾਹਿਬ ਨੇ ਬੈਠ ਕੇ ਜੋ ਕਸ਼ਮੀਰੀ ਪੰਡਤ ਸੀਗੇ ਉਹਨਾਂ ਦੀ ਫਰਿਆਦ ਸੁਣੀ ਸੀਗੀ।
ਗੁਰਦੁਆਰਾ ਸਾਹਿਬ ਅੰਦਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਇੱਕ ਵਾਰ ਤੋਂ ਫਿਰ ਸਾਡੇ ਨਵੇਂ ਬਲੌਗ ਦੇ ਵਿੱਚ। ਹੁਣ ਅਸੀਂ ਪਹੁੰਚ ਗਏ ਸੀਗੇ ਕਿਲ੍ਹਾ ਸ਼੍ਰੀ ਆਨੰਦਗੜ੍ਹ ਸਾਹਿਬ ਦੇ। ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰੋਂ ਦਰਸ਼ਨ ਕਰਾਉਂਦੇ ਹਾਂ ਜੋ ਆਪਣੇ ਕਿਲ੍ਹਾ ਬਣਿਆ ਹੋਇਆ ਆ, ਜਿੱਥੇ ਕਿ ਮੁਗਲਾਂ ਵੱਲੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਘੇਰਾ ਪਾਇਆ ਗਿਆ ਸੀ, ਘੇਰਾਬੰਦੀ ਹੋਈ ਸੀਗੀ ਤੇ ਨਾਲ ਨਾਲ ਆਪਾਂ ਇਤਿਹਾਸ ਦੇ ਵੀ ਰੂਬਰੂ ਹੋਵਾਂਗੇ। ਚਲੋ ਜੀ, ਹੁਣ ਕਿਲ੍ਹਾ ਸਾਹਿਬ ਦੇ ਅੰਦਰ ਤੋਂ ਦਰਸ਼ਨ ਕਰਦੇ ਹਾਂ।
ਅੰਦਰ ਬਾਉਲੀ ਵੀ ਬਣੀ ਵੀ ਆਪਣੀ, ਬਾਉਲੀ ਸਾਹਿਬ।
ਬਾਉਲੀ ਸਾਹਿਬ ਵੀ ਬਣੇ ਹੋਏ ਆ ਨਾ,
ਹਾਂ, ਅੰਦਰ ਮਾਤਾ ਸਾਹਿਬ ਕੌਰ ਜੀ ਦਾ ਪੂਰਾ ਇਤਿਹਾਸ ਆ ਬਾਹਰ ਲਿਖਿਆ ਵਾ।
ਉਹਦੇ ਬਾਰੇ ਵੀ ਚਲੋ ਦੇਖਾਂਗੇ ਆਪਾਂ ਹੁਣ, ਜੋ ਵੀ ਜਿਸ ਇਤਿਹਾਸ ਹੋਊਗਾ ਉਹਦੇ ਬਾਰੇ ਵੀ ਜਾਣਕਾਰੀ ਦੇਵਾਂਗੇ, ਜੋ ਵੀ ਇਤਿਹਾਸ ਲਿਖਿਆ ਹੋਊਗਾ।
ਇਹ ਬਾਉਲੀ ਸਾਹਿਬ ਆਪਣਾ
ਹੈਗੇ ਆ ਬਾਉਲੀ ਸਾਹਿਬ,
ਗੁਰੂ ਗੋਬਿੰਦ ਸਿੰਘ ਜੀ ਸਮੇਂ ਦੀ ਆ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਵੇਲੇ ਦਾ ਪਵਿੱਤਰ ਬਾਉਲੀ ਸਾਹਿਬ, ਇੱਕ ਸੌ ਬੱਤੀ ਪੌੜੀਆਂ। ਇੱਧਰ ਗੁਰਦੁਆਰਾ ਸਾਹਿਬ ਵੀ ਬਣੇ ਹੋਏ ਨੇ ਤੇ ਆਹ ਹੈਗਾ ਕਿਲ੍ਹਾ। ਲਓ ਜੀ, ਹੁਣ ਹੁਣ ਆਪਾਂ ਦ- ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਸ਼੍ਰੀ ਆਨੰਦਗੜ੍ਹ ਸਾਹਿਬ ਜੋ ਕਿਲ੍ਹਾ ਆ, ਉਹਦੇ ਦਰਸ਼ਨ ਕਰ ਰਹੇ ਹਾਂ। ਇੱਥੇ ਹੀ ਪਹਾੜੀ ਰਾਜੇ ਤੇ ਮੁਗਲਾਂ ਵੱਲੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਘੇਰਾ ਪਾਇਆ ਗਿਆ ਸੀਗਾ ਤੇ ਜਿੱਥੇ ਕਿ ਬਹੁਤ ਸਮਾਂ ਗੁਜ਼ਾਰਨ ਤੇ ਉਹਨਾਂ ਨੇ ਘੇਰੇਬੰਦੀ ਪਾ ਕੇ ਰੱਖੀ ਤੇ ਜੋ ਰਸਦ ਪਾਣੀ ਸੀਗਾ ਉਹ ਖਤਮ ਹੋ ਗਿਆ ਸੀਗਾ। ਜੋ ਗੁਰੂ ਸਾਹਿਬ ਦੇ ਸਿੰਘ ਸੀਗੇ ਉਹਨਾਂ ਨੇ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ ਕਿ ਗੁਰੂ ਸਾਹਿਬ ਹੁਣ ਆਪਾਂ ਇਸ ਕਿਲ੍ਹੇ ਨੂੰ ਛੱਡ ਦਈਏ, ਕਿਉਂਕਿ ਉਸ ਟਾਈਮ ਮੁਗਲਾਂ ਨੇ ਆਪਣੇ ਜੋ ਪਵਿੱਤਰ ਗ੍ਰੰਥ ਕੁਰਾਨ ਸ਼ਰੀਫ ਦੀ ਸਹੁੰ ਚੱਕੀ ਤੇ ਜੋ ਹਿੰਦੂ ਰਾਜੇ ਸੀਗੇ, ਪਹਾੜੀ ਰਾਜੇ, ਉਹਨਾਂ ਨੇ ਆਪਣੇ ਇੱਕ ਗਊ ਬਣਾ ਕੇ ਉਹ ਭੇਜੀ ਸੀਗੀ ਕਿ ਤੁਸੀਂ ਅਸੀਂ ਤੁਹਾਡੇ ਪਰ ਹਮਲਾ ਨਹੀਂ ਕਰਾਂਗੇ, ਤੁਸੀਂ ਕਿਲ੍ਹਾ ਛੱਡ ਕੇ ਚਲੇ ਜਾਓ। ਤੇ ਹੁਣ ਆਹ ਗੁਰਦੁਆਰਾ ਸਾਹਿਬ ਜੋ ਆਪਣਾ ਇਸ ਦੇ ਅੰਦਰ ਇੱਕ ਬਾਉਲੀ ਸਾਹਿਬ ਵੀ ਬਣੀ ਹੋਈ ਆ, ਉਹਦੇ ਵੀ ਆਪਾਂ ਦਰਸ਼ਨ ਕਰਾਵਾਂਗੇ ਅੰਦਰੋਂ ਤੇ ਕਿਲ੍ਹਾ ਦੇ ਜੋ ਬਣਿਆ ਹੋਇਆ ਉਹਦੇ ਵੀ ਆਪਾਂ ਦਰਸ਼ਨ ਕਰਾਂਗੇ।
ਵੀ ਚਾਂਦਨੀ ਚੌਕ ਤੋਂ ਲੈ ਕੇ
ਹੁਣ ਆਪਾਂ ਚੱਲੇ ਸੀਗੇ ਭਾਈ ਜੀਵਨ ਸਿੰਘ ਜੀ ਦੇ ਤਪ ਸਥਾਨ ਤੇ।
ਭਾਈ ਜੀਵਨ ਸਿੰਘ ਜੀ ਦਾ ਜੋ ਪਹਿਲਾ ਨਾਮ ਸੀਗਾ ਜੈਤਾ ਜੀ ਸੀਗਾ। ਜਦੋਂ ਭਾਈ ਜੀਵਨ ਸਿੰਘ ਜੀ ਆਪਣਾ ਦਿੱਲੀ ਤੋਂ ਆਏ ਸੀਗੇ ਗੁਰੂ ਤੇਗ ਬਹਾਦਰ ਜੀ ਦਾ ਅਸੀਸ ਲੈ ਕੇ ਅਤੇ ਅਨੰਦਪੁਰ ਸਾਹਿਬ ਪਹੁੰਚੇ ਸੀਗੇ, ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਆਪਣੇ ਪਾਵਨ ਛਾਤੀ ਦੇ ਨਾਲ ਲਾਇਆ ਅਤੇ ਕਿਹਾ ਸੀਗਾ ਰਘੁਰੇਟੇ ਗੁਰੂ ਕੇ ਬੇਟੇ, ਕਿਉਂਕਿ ਉਹ ਆਪਣਾ ਜੋ ਗੁਰੂ ਤੇਗ ਬਹਾਦਰ ਜੀ ਸੀਗੇ ਉਹਨਾਂ ਦਾ ਸੀਸ ਲੈ ਕੇ ਆਏ ਸੀਗੇ। ਗੁਰੂ ਗੋਬਿੰਦ ਸਿੰਘ ਜੀ ਨੇ ਇਹ ਵੀ ਕਿਹਾ ਸੀ ਕਿ ਜੋ ਵੀ ਸੰਗਤ ਸਾਡੇ ਦਰਸ਼ਨਾਂ ਨੂੰ ਆਵੇ ਅਤੇ ਉਹ ਭਾਈ ਜੈਤਾ ਜੀ ਦੇ ਜੀਵਨ ਜੀ ਦੇ ਤਪ ਸਥਾਨ 'ਤੇ ਜ਼ਰੂਰ ਆਵੇ, ਤਾਂ ਹੀ ਉਹਨਾਂ ਸਿੱਖਾਂ ਸ ਜੋ ਸਿੱਖ ਸੰਗਤ ਦੀ ਜੋ ਯਾਤਰਾ ਹੈ ਉਹ ਸਫਲ ਹੋਵੇਗੀ। ਅਤੇ ਨਾਲ ਹੀ ਜੋ ਚੁਰਾਸੀ ਪੌੜੀਆਂ ਨੇ ਜਿਸ 'ਤੇ ਗੁਰੂ ਗੋਬਿੰਦ ਸਿੰਘ ਜੀ, ਮਾਤਾ ਗੁਜਰੀ ਜੀ ਅਤੇ ਭਾਈ ਜੀਵਨ ਸਿੰਘ ਜੀ ਵੀ ਆਇਆ ਜਾਇਆ ਕਰਦੇ ਸੀਗੇ, ਉਹਨਾਂ ਚੁਰਾਸੀ ਪੌੜੀਆਂ ਦੇ ਵੀ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਹੁਣ ਤੁਸੀਂ ਜੋ ਦਰਸ਼ਨ ਕਰ ਰਹੇ ਆ ਇਹੀ ਉਹ ਪੂਰਾ ਪਾਵਨ ਚੁਰਾਸੀ ਪੌੜੀਆਂ ਨੇ ਜਿੱਥੇ ਕਦੇ ਗੁਰੂ ਗੋਬਿੰਦ ਸਿੰਘ ਜੀ ਵੀ ਆਇਆ ਜਾਇਆ ਕਰਦੇ ਸੀ, ਮਾਤਾ ਗੁਜਰੀ ਜੀ ਆਇਆ ਕਰਦੇ ਸੀਗੇ ਅਤੇ ਨਾਲ ਹੀ ਭਾਈ ਜੈਤਾ ਜੀ, ਜੇ ਕਿ ਉਹਨਾਂ ਦਾ ਨਾਮ ਜੀਵਨ ਸਿੰਘ ਜੀ ਰੱਖਿਆ ਗਿਆ ਬਾਅਦ ਵਿੱਚ, ਅਤੇ ਉਹਨਾਂ ਦਾ ਤਪ ਸਥਾਨ ਹੈ। ਉਨੱਤੀ ਸਾਲ ਇੱਥੇ ਹੀ ਬੈਠ ਕੇ ਭਾਈ ਜੀਵਨ ਸਿੰਘ ਜੀ ਨੇ ਤਪੱਸਿਆ ਕਰੀ ਸੀਗੀ ਅਤੇ ਆਪਾਂ ਹੁਣ ਜੇ ਉਹਨਾਂ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਉਹਨਾਂ ਦੇ ਨਾਮ 'ਤੇ, ਉਹਨਾਂ ਦੇ ਤੁਹਾਨੂੰ ਅੰਦਰ ਤੋਂ ਦਰਸ਼ਨ ਕਰਾਉਂਦੇ ਹਾਂ।
ਆਪਣੀਆਂ ਤੇ ਆਪਣੇ ਪਰਿਵਾਰਾਂ ਦੀਆਂ ਨੇਕ ਕਮਾਈਆਂ ਚੋਂ ਕਾਰ ਸੇਵਾ ਦੇ ਵਿੱਚ ਹਿੱਸੇ ਪਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਤੇ ਲਾਹੇ ਪ੍ਰਾਪਤ ਕਰੋ ਜੀ। ਸਾਲ ਆਪ ਜੀ ਦੇ ਸਹਿਯੋਗ ਨਾਲ ਵੱਡਾ ਬਣਦਾ ਪਿਆ ਜੀ। ਦਰਬਾਰ ਸਾਹਿਬ ਦੀ ਇਹ ਕਾਰ ਸੇਵਾ ਚੱਲਦੀ ਪਈ ਹੈ। ਗੁਰੂ ਕੇ ਲੰਗਰ ਆਪ ਜੀ ਦੇ ਸਹਿਯੋਗ ਨਾਲ।
ਬਾਬਾ ਜੀਵਨ ਸਿੰਘ ਦੇ ਜਨ ਤਪ ਸਥਾਨ 'ਤੇ ਆਪਾਂ ਦਰਸ਼ਨ ਕਰਨ ਤੋਂ ਬਾਅਦ ਹੁਣ ਆਪਾਂ ਬਾਹਰ ਆ ਗਏ ਸੀਗੇ। ਹੁਣ ਇਸ ਤੋਂ ਬਾਅਦ ਤੁਹਾਨੂੰ ਜੋ ਪੁਰਾਤਨ ਬਾਉਲੀ ਆ ਉਹਨਾਂ ਦੇ ਵੀ ਦਰਸ਼ਨ ਕਰਾਉਂਦੇ ਹਾਂ। ਲਓ ਜੀ, ਪਵਿੱਤਰ ਬਾਉਲੀ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਆ ਗਏ ਸੀਗੇ ਬਾਹਰ। ਹੁਣ ਚੱਲਦੇ ਹਾਂ ਆਪਾਂ ਅੱਗੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ।
ਉਹ ਕਹਾਂ ਪਰ ਹੈ? ਨੀਚੇ ਨੀਚੇ ਸਾਹਮਣੇ ਤੋਂ ਉਹ ਸਾਹਮਣੇ।
ਲਓ ਜੀ, ਇਸ ਜਗ੍ਹਾ ਤੇ ਹੀ ਮਾਤਾ ਸਾਹਿਬ ਕੌਰ ਜੀ ਨੇ ਜੋ ਤਪ ਕਰਿਆ ਸੀਗਾ ਤੇ ਉਹਨਾਂ ਦਾ ਨਾਮ ਤੇ ਹੀ ਤਪ ਸਥਾਨ ਦਾ ਜੋ ਸਥਾਨ ਬਣਿਆ ਹੋਇਆ ਹੈ। ਮਾਤਾ ਸਾਹਿਬ ਕੌਰ ਨੂੰ ਖਾਲਸੇ ਦੀ ਮਾਤਾ ਹੋਣ ਦਾ ਜੋ ਖਿਤਾਬ ਉਹ ਪ੍ਰਾਪਤ ਹੋਇਆ ਹੋਇਆ ਆ। ਮਾਤਾ ਸਾਹਿਬ ਕੌਰ ਦਾ ਜੋ ਜਨਮ ਉਹ ਪਾਕਿਸਤਾਨ ਵਿੱਚ ਹੋਇਆ ਸੀਗਾ ਤੇ ਇੱਥੇ ਹੀ ਉਹਨਾਂ ਦਾ ਜੋ ਤਪ ਸਥਾਨ ਬਣਿਆ ਹੋਇਆ ਆ, ਜੋ ਕਿ ਤੁਹਾਨੂੰ ਅੰਦਰ ਦੇ ਦਰਸ਼ਨ ਕਰਾਉਂਦੇ ਆ। ਮਾਤਾ ਸਾਹਿਬ ਕੌਰ ਦੇ ਤਪ ਸਥਾਨ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਆ ਗਏ ਸੀਗੇ ਬਾਹਰ ਤੇ ਹੁਣ ਆਪਾਂ ਚੱਲਦੇ ਅੱਗੇ ਵੱਲ ਨੂੰ। ਲੋ ਜੀ, ਹੁਣ ਆਪਾਂ ਚੱਲੇ ਸੀਗੇ ਗੁਰਦੁਆਰਾ ਸੀਸਗੰਜ ਸਾਹਿਬ।
ਕਿਲ੍ਹਾ ਬਾਬਾ ਫਤਿਹ ਫਤਿਹ ਸਿੰਘ ਜੀ।
ਤੇ ਜੀ ਆਪਾਂ ਪਹੁੰਚ ਗਏ ਸੀਗੇ ਗੁਰੂ ਕੇ ਮਹਿਲ। ਇੱਥੇ ਹੀ ਆਪਣੇ ਜੋ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੇ ਉਹਨਾਂ ਦਾ ਜਨਮ ਹੋਇਆ ਸੀਗਾ। ਤੇ ਹੈਗਾ ਸਾਹਮਣੇ ਹੈਗੇ ਦਰਸ਼ਨ ਡਿਊਟੀ। ਦਰਸ਼ਨ ਡਿਊਟੀ ਤੋਂ ਆਪਾਂ ਚੱਲਦੇ ਹਾਂ ਅੰਦਰ। ਲੋ ਜੀ, ਹੁਣ ਜੋ ਆਪਾਂ ਗੁਰਦੁਆਰਾ ਸਾਹਿਬ ਦੇ ਦਰ- ਦਰਸ਼ਨ ਕਰ ਰਹੇ ਹਾਂ ਗੁਰੂ ਕੇ ਮਹਿਲ, ਜਿਹੜੇ ਗੁ- ਜਗ੍ਹਾ ਹੈ ਗੁਰੂ ਤੇਗ ਬਹਾਦਰ ਜੀ ਨੇ ਬਿਲਾਸਪੁਰ ਦੇ ਰਾਜਾ ਦੀਪ ਚੰਦ ਦੀ ਰਾਣੀ ਪਾਸੋਂ ਜ਼ਮੀਨ ਮੁੱਲ ਖਰੀਦ ਕੇ ਲਈ ਸੀਗੀ, ਜੋ ਕਿ ਉੱਨੀ ਜੂਨ ਸੋਲਾਂ ਸੌ ਪੈਂਹਠ ਈਸਵੀ ਨੂੰ ਇਸ ਸਥਾਨ ਨੂੰ ਲਿਆ ਸੀਗਾ ਤੇ ਜਿਸ ਦਾ ਨਾਮ ਚੱਕ ਨਾਨਕੀ ਨਾਮ ਦੀ ਮੋੜੀ ਗੱਡੀ ਸੀਗੀ, ਜੋ ਬਾ- ਬਾਬਾ ਬੁੱਢਾ ਜੀ ਦੇ ਪੋਤਰੇ ਭਾਈ ਗੁਰਦਿੱਤਾ ਜੀ ਪਾਸੋਂ ਗੜਵਾਈ ਸੀਗੀ। ਇੱਥੇ ਹੀ ਗੁਰੂ ਸਾਹਿਬ ਆਪਣੇ ਪਰਿਵਾਰ ਸਮੇਤ ਰਹਿੰਦੇ ਸੀ ਸਨ ਤੇ ਇੱਥੇ ਹੀ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਜਨਮ ਹੋਇਆ ਆ ਤੇ ਉਹ ਜਨਮ ਸਥਾਨ ਵੀ ਆ। ਇੱਥੇ ਹੀ ਪੰਡਤ ਕਿਰਪਾ ਰਾਮਦਾਸ, ਜੋ ਬਾਅਦ ਵਿੱਚ ਅੰਮ੍ਰਿਤਪਾਨ ਕਰਕੇ ਭਾਈ ਕਿਰਪਾ ਸਿੰਘ ਬਣੇ, ਜੋ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋਏ, ਉਹ ਕੀ ਆ ਆਪਣਾ ਜਥਾ ਲੈ ਕੇ ਆਏ ਸੀ ਕਸ਼ਮੀਰੀ ਪੰਡਤਾਂ ਦਾ, ਜੋ ਉਹਨਾਂ ਮੋਢੀ ਬਣ ਕੇ ਆਏ ਸੀਗੇ ਤੇ ਉਹਨਾਂ ਨੇ ਬੇਨਤੀ ਕਰੀ ਸੀ ਗੁਰੂ ਸਾਹਿਬ ਅੱਗੇ ਕਿ ਸਾਨੂੰ ਕਿ ਮੁਗਲਾਂ ਤੋਂ ਬਚਾਇਆ ਜਾਵੇ, ਜੋ ਕਿ ਸਾਰੇ ਹਿੰਦੂਆਂ ਨੂੰ ਹੀ ਆਪਣਾ ਧਰਮ ਵਿੱਚ ਲੈ ਕੇ ਜਾਣ ਦੀ ਗੱਲ ਕਰਦੇ ਸੀਗੇ ਮੁਗਲ, ਕਿ ਉਹ ਸਾਰੇ ਮੁਸਲਮਾਨ ਬਣ ਜਾਣ। ਫਿਰ ਇੱਥੇ ਗੁਰੂ ਸਾਹਿਬ ਨੇ ਕਿਹਾ ਸੀਗਾ ਕਿ ਉਹਨਾਂ ਨੂੰ ਜਾ ਕੇ ਕਹੋ ਕਿ ਜੇ ਤੁਸੀਂ ਸ਼੍ਰੀ ਜੇ ਤੁਸੀਂ ਗੁਰੂ ਤੇਗ ਬਹਾਦਰ ਨੂੰ ਆਪਣੇ ਧਰਮ ਵਿੱਚ ਪਰਿਵਰਤਨ ਕਰਨ ਲਈ ਮਜਬੂਰ ਕਰ ਸਕਦੇ ਹੋ ਤਾਂ ਸਾਰੇ ਹੀ ਮੁਸਲਮਾਨ ਬਣ ਜਾਣਗੇ। ਅਤੇ ਜੋ ਕਿ ਉਸ ਟਾਈਮ ਗੁਰੂ ਗੋਬਿੰਦ ਸਿੰਘ ਜੀ ਕੋਲੇ ਬੈਠੇ ਸੀਗੇ, ਉਹਨਾਂ ਨੇ ਕਿਹਾ ਸੀਗਾ ਕਿ ਪਿਤਾ ਜੀ, ਕਿ ਤੁਹਾਡੇ ਤੋਂ ਵੱਡਾ ਮਹਾਨ ਕੌਣ ਹੋ ਸਕਦਾ ਆ। ਅਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ।
ਲੋ ਜੀ, ਆਪਾਂ ਹੁਣ ਦਰਸ਼ਨ ਕਰਦੇ ਹਾਂ ਗੁਰਦੁਆਰਾ ਥੜਾ ਸਾਹਿਬ ਦੇ। ਇੱਥੇ ਹੀ ਗੁਰੂ ਸਾਹਿਬ ਨੇ ਬੈਠ ਕੇ ਜੋ ਕਸ਼ਮੀਰੀ ਪੰਡਤ ਸੀਗੇ ਉਹਨਾਂ ਦੀ ਫਰਿਆਦ ਸੁਣੀ ਸੀਗੀ ਤੇ ਉਰੇ ਹੀ ਗੁਰਦੁਆਰਾ ਸਾਹਿਬ ਬਣਿਆ ਹੋਇਆ। ਤੇ ਹੁਣ ਕਰਾਉਂਦੇ ਤੁਹਾਨੂੰ ਅੰਦਰ ਤੇ ਦਰਸ਼ਨ ਜੀ। ਲੋ ਜੀ, ਹੁਣ ਆਪਾਂ ਦਰਸ਼ਨ ਕਰ ਰਹੇ ਹਾਂ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਉਹਨਾਂ ਦੇ ਜੋ ਜਨਮ ਸਥਾਨ ਆ ਉਹਨਾਂ ਦੇ ਦਰਸ਼ਨ ਕਰ ਰਹੇ ਹਾਂ। ਜੋ ਇਹ ਜਿੰਨੀ ਵੀ ਜਗ੍ਹਾ ਆ ਨਾ, ਇਹ ਸਾਰੀ ਗੁਰੂ ਸਾਹਿਬ ਜੀ ਦੇ ਘਰ ਦਾ ਜੋ ਜਗ੍ਹਾ ਆ ਨਾ, ਬਹੁਤ ਜ਼ਿਆਦਾ ਸੋਹਣੀ ਬਣਾਈ ਹੋਈ ਆ। ਤੇ ਆਹ ਮੂਹਰੇ ਬਹੁਤ ਸੋਹਣੀ ਪਾਰਕ ਬਣਾਈ ਆ। ਤੇ ਇੱਧਰ ਹੀ ਗੁਰਦੁਆਰਾ ਦਮਦਮਾ ਸਾਹਿਬ, ਗੁਰਿਆਈ ਅਸਥਾਨ, ਪਾਤਸ਼ਾਹੀ ਦਸਵੀਂ। ਤੇ ਹੁਣ ਆਪਾਂ ਇਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਤੇ ਹੁਣ ਆਪਾਂ ਸਾਹਮਣੇ ਜੋ ਗੁਰਿਆਈ ਅਸਥਾਨ ਆ ਪਾਤਸ਼ਾਹੀ ਦਸਵੀਂ ਜੀ ਦਾ, ਉਹਦੇ ਦਰਸ਼ਨ ਕਰਦੇ ਹਾਂ। ਲੋ ਜੀ, ਹੁਣ ਤੁਸੀਂ ਨੇ ਗੁਰਦੁਆਰਾ ਸਾਹਿਬ ਦੇ ਜੋ ਦਰਸ਼ਨ ਕਰੇ ਨੇ ਤੇ ਬਿਲਕੁਲ ਹੀ ਇੱਧਰ ਸਾਹਮਣੇ ਜੋ ਕਿ ਮਸੰਦਾਂ ਦਾ ਖੂਹ ਬਣਿਆ ਹੋਇਆ, ਮਸੰਦਾਂ ਵਾਲਾ ਖੂਹ। ਤੇ ਆਪਾਂ ਹੁਣ ਉੱਥੇ ਜਾ ਕੇ ਵੀ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਦਿਖਾ ਦਈਏ। ਆਏ ਭਾਈ ਮਸੰਦਾਂ ਵਾਲਾ ਖੂਹ।
ਲਓ ਜੀ, ਗੁਰੂ ਕੇ ਮਹਿਲ ਦਰਸ਼ਨ ਕਰਨ ਤੋਂ ਬਾਅਦ ਹੁਣ ਆਪਾਂ ਚੱਲੇ ਸੀ ਅੱਗੇ ਵੱਲ ਨੂੰ, ਜਿੱਥੇ ਗੁਰਦੁਆਰਾ ਸੀਸਗੰਜ ਬਣਿਆ ਹੋਇਆ ਆ। ਗੁਰਦੁਆਰਾ ਸਾਹਿਬ ਦੇ ਕਰਦੇ ਹਾਂ ਆਪਾਂ ਜਾ ਕੇ ਦਰਸ਼ਨ।
ਨਾਲੇ ਸ਼ਾਮ ਹੋ ਜਾਂਦੀ।
ਲਓ ਜੀ, ਅਸੀਂ ਗੁਰਦੁਆਰਾ ਸੀਸਗੰਜ ਸਾਹਿਬ ਦਾ ਜੋ ਇਤਿਹਾਸ ਇੱਥੇ ਲਿਖਿਆ ਹੋਇਆ ਆ। ਨੌਵੀਂ ਪਾਤਸ਼ਾਹੀ ਜਦ ਗੁਰੂ ਤੇਗ ਬਹਾਦਰ ਜੀ ਗੁਰ ਦਿੱਲੀ ਵਿਖੇ ਸ਼ਹੀਦ ਹੋਣ ਤੋਂ ਬਾਅਦ ਭਾਈ ਜੈਤਾ ਜੀ ਇਸ ਸਥਾਨ 'ਤੇ ਹੀ ਉਹਨਾਂ ਦਾ ਸੀਸ, ਪਾਵਨ ਸੀਸ ਲੈ ਕੇ ਆਏ ਸੀਗੇ। ਇੱਥੇ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪੂਜਨੀਕ ਪਿਤਾ ਗੁਰੂ ਤੇਗ ਬਹਾਦਰ ਜੀ ਦਾ ਜੋ ਸੀਸ ਦਾ ਸੰਸਕਾਰ ਕਰਿਆ ਸੀਗਾ। ਅਤੇ ਇੱਧਰ ਹੀ ਬਿਲਕੁਲ ਸਾਹਮਣੇ ਜੋ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਬਣਿਆ ਹੋਇਆ ਆ, ਇੱਥੇ ਹੀ ਬੈਠ ਕੇ ਗੁਰੂ ਸਾਹਿਬ ਨੇ ਸੰਗਤ ਨੂੰ ਭਾਣਾ ਮੰਨਣ ਦਾ ਜੋ ਕਿਹਾ ਸੀਗਾ ਕਿ ਭਾਣਾ ਮੰਨ, ਭਾਣੇ ਦੇ ਵਿੱਚ ਰਹੋ। ਅਤੇ ਇੱਥੇ ਤੋਂ ਹੀ ਗੁਰੂ ਸਾਹਿਬ ਨੇ ਛੇ ਸੱਤ ਪੋਹ ਨੂੰ ਕਿਲ੍ਹਾ ਛੱਡਣ ਤੋਂ ਬਾਅਦ ਭਾਈ ਗੁਰਬਖਸ਼ ਰਾਏ ਜੀ ਨੂੰ ਇਸ ਸਥਾਨ ਦੀ ਸੇਵਾ ਸੰਭਾਲਣ ਲਈ ਕਿਹਾ ਸੀਗਾ। ਅਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੋਂ ਦਰਸ਼ਨ ਕਰਦੇ ਹਾਂ ਜੀ। ਲਓ ਜੀ, ਇਹ ਗੁਰਦੁਆਰਾ ਅਕਾਲ ਬੁੰਗਾ ਸਾਹਿਬ। ਇਸ ਤਰ੍ਹਾਂ ਗੁਰਦੁਆਰਾ ਬਣਿਆ ਹੋਇਆ, ਗੁਰਦੁਆਰਾ ਸੀਸਗੰਜ ਸਾਹਿਬ। ਤੇ ਇੱਥੇ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨ ਕਰਦੇ ਹਾਂ ਜੀ। ਇਸ ਸਾਈਡ ਇੱਕ ਪਾਸੇ ਗੁਰੂ ਕਾ ਲੰਗਰ ਜੋ ਕਿ ਹਰਦਮ ਚੱਲਦਾ ਰਹਿੰਦਾ ਆ, ਤੇ ਸਾਹਮਣੇ ਜੋ ਪਾਰਕ ਬਣੀ ਹੋਈ ਆ। ਲਓ ਜੀ, ਹੁਣ ਆਪਾਂ ਇਸ ਤੋਂ ਬਾਅਦ ਚੱਲਦੇ ਹਾਂ ਜੀ ਅੱਗੇ।